ਤੇ ਖੜੇ, ਲੇਕਿਨ ਇਹਨਾਂ ਦੇ ਮਨ ਦੇ ਵਿੱਚ ਦਰਦ ਸੀ, ਬੰਨ ਪਲੱਗ ਕੀਤੇ। ਸੋ ਇੱਕ ਬੜਾ ਵਧੀਆ ਕਰੈਕਟਰ ਦਿਖਾਇਆ। ਸੋ ਇਹ ਇੱਕ ਬਹੁਤ ਵੱਡੀ ਤਰਾਸਦੀ ਹੈ। ਉਸੇ ਤਰ੍ਹਾਂ ਦਾ ਕਰੈਕਟਰ ਦਿਖਾ ਕੇ ਮੇਰੀ ਬੇਨਤੀ ਹੈ ਕਿ ਆਪਾਂ ਸਾਰੇ ਇਕਜੁੱਟਤਾ ਦਾ ਜਿਹੜਾ ਮੁਜ਼ਾਹਰਾ ਕਰੀਏ। ਇਹ ਜਿਹੜੀ ਬਹਿਸ ਹੈ, ਇਹਦੇ ਵਿੱਚੋਂ ਰਾਜਨੀਤੀ ਨਾ ਝਲਕੇ। ਮੇਰੀ ਇਹ ਗੁਜ਼ਾਰਿਸ਼ ਹੈ ਤੁਹਾਨੂੰ ਸਾਰਿਆਂ ਨੂੰ, ਰਾਜਨੀਤੀ ਨਾ ਝਲਕੇ, ਪੰਜਾਬ ਦਾ ਦਰਦ ਅਸੀਂ ਬਿਆਨ ਕਰੀਏ, ਪੰਜਾਬ ਦਾ ਹੱਲ ਜੋ ਕੀਤਾ ਉਹ ਬਿਆਨ ਕਰੀਏ, ਜੋ ਅਸੀਂ ਚਾਹੁੰਦੇ ਹਾਂ। ਤੇ ਪੰਜਾਬ ਉਹ ਹੈ ਜਿਹਨੇ ਤੁਹਾਨੂੰ ਆਜ਼ਾਦੀ ਲੈ ਕੇ ਦਿੱਤੀ। ਪੰਜਾਬੀ ਉਹ ਨੇ ਜਿਹੜੇ ਰੋਜ਼ ਤਿਰੰਗੇ 'ਚ ਲਿਪਟ ਕੇ ਆਉਂਦੇ ਆ ਤਾਂ ਕਿ ਦੇਸ਼ ਦੀ ਆਜ਼ਾਦੀ ਬਰਕਰਾਰ ਰਹੇ। ਪੰਜਾਬ ਉਹ ਹੈ ਜਿਹੜਾ ਅੰਨ ਭੰਡਾਰ ਭਰਦਾ ਤੁਹਾਡਾ। ਸੋ ਸਾਰੇ ਦੇਸ਼ ਨੂੰ ਅਸੀਂ ਮੰਗਦੇ ਨਹੀਂ, ਲੇਕਿਨ ਹੱਕ ਤਾਂ ਹੈ ਨਾ ਤੁਹਾਡਾ, ਫਰਜ਼ ਤਾਂ ਹੈ ਨਾ। ਅਸੀਂ ਭਾਵੇਂ ਤਾਮਿਲਨਾਡੂ ਦੇ ਵਿੱਚ ਸੁਨਾਮੀ ਆ ਜੇ, ਕੇਰਲਾ ਦੇ ਵਿੱਚ ਸੁਨਾਮੀ ਆ ਜੇ, ਭੁੱਜ ਦੇ ਵਿੱਚ ਭੁਚਾਲ ਆ ਜਾਣ, ਅਸੀਂ ਲੋਕ ਚਾਹੁੰਦੇ ਆ ਉੱਥੇ। ਅਸੀਂ ਕੋਈ ਅਹਿਸਾਨ ਨਹੀਂ ਕਰ ਰਹੇ, ਸਾਨੂੰ ਹੁਕਮ ਹੈ ਬਾਬੇ ਨਾਨਕ ਦਾ, ਅਸੀਂ ਜਾ ਕੇ ਸੇਵਾ ਕਰਦੇ ਹਾਂ, ਲੇਕਿਨ ਸਾਡਾ ਹੱਕ ਤਾਂ ਹੈ, ਸਾਨੂੰ ਦਿਓ ਨਾ। ਸੋ ਅੱਜ ਮੈਂ ਜਿੱਥੇ ਟ੍ਰੈਜ਼ਰੀ ਦੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ, ਉੱਥੇ ਆਪੋਜੀਸ਼ਨ ਦੇ ਵੀ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ। ਮੈਂ ਇਹਨਾਂ ਦੀ ਸ਼ਲਾਘਾ ਵੀ ਕਰਦਾ। ਸਾਰੇ ਸਾਡੇ ਜਿਹੜੇ ਮੈਂਬਰ ਸਾਹਿਬਾਨ ਨੇ, ਭਾਵੇਂ ਉਹ ਆਪੋਜੀਸ਼ਨ ਦੇ ਹੋਣ, ਭਾਵੇਂ ਟ੍ਰੈਜ਼ਰੀ ਦੇ ਹੋਣ, ਇਹਨਾਂ ਸਾਰਿਆਂ ਨੇ ਪੂਰੀ ਦਰਦ ਦੇ ਨਾਲ ਪੰਜਾਬੀਆਂ ਦਾ ਦਰਦ ਵੰਡਾਇਆ, ਉੱਥੇ ਜਾ ਕੇ ਮਿਹਨਤ ਕੀਤੀ ਹੈ। ਲੇਕਿਨ ਹੁਣ ਪੰਜਾਬ ਨੂੰ ਰੀਬਿਲਡ ਕਰਨਾ, ਸੋ ਉਹ ਰੀਬਿਲਡ ਕਰਨ ਵਾਸਤੇ ਜਿਹੜੀ ਆਪਣੀ ਬਹਿਸ ਹੈ, ਉਹਦੀ ਸ਼ੁਰੂਆਤ ਕਰਨੀ ਹੈ। ਵੱਡੇ ਕਾਰਨ ਭਾਵੇਂ ਗਲੋਬਲ ਵਾਰਮਿੰਗ ਹੈਗੀ ਹੈ, ਲੇਕਿਨ ਜਿਹੜੇ ਆਪਣੇ ਹੱਥ ਦੇ ਵਿੱਚ ਨੇ, ਆਪਾਂ ਇਕੱਠੇ ਹੋ ਕੇ ਜਿਹੜੀ ਚੀਜ਼ ਦੀ ਮੰਗ ਕਰਨੀ ਹੈ, ਉਹ ਵੀ ਇੱਕ ਯੂਨਾਈਟਿਡ ਤਰੀਕੇ ਦੇ ਨਾਲ ਆਪਾਂ ਮੰਗ ਕਰੀਏ। ਸੋ ਇਸ ਅਣਚਾਹੀ ਸਥਿਤੀ ਵਿੱਚੋਂ ਨੁਕਸਾਨ ਝੱਲ ਰਹੇ ਪੰਜਾਬ ਦੇ ਲੋਕਾਂ ਨੂੰ ਉਭਾਰਨ ਅਤੇ ਉਹਨਾਂ ਦੇ ਮੁੜ ਵਸੇਬੇ ਲਈ ਪੰਜਾਬ ਸਰਕਾਰ ਵੱਲੋਂ ਸੱਦੇ ਗਏ ਇਸ ਵਿਸ਼ੇਸ਼ ਇਜਲਾਸ ਵਿੱਚ ਪੰਜਾਬ ਦਾ ਪੁਨਰਵਾਸ ਮੁੱਦੇ ਤੇ ਸਮੂਹ ਮੈਂਬਰ ਸਾਹਿਬਾਨ ਦੇ ਅਨਮੋਲ ਵਿਚਾਰਾਂ ਨੂੰ ਸੰਬੋਧਿਤ ਕਰਨ ਲਈ ਬਹਿਸ ਰੱਖੀ ਗਈ ਹੈ। ਇਸੇ ਕਰਕੇ ਇਹਦੇ ਵਿੱਚ ਹੋਰ ਕੋਈ ਕੰਮ ਕਾਰ ਨਹੀਂ ਹੈ, ਨਾ ਕੋਈ ਕੁਐਸਚਨ, ਨਾ ਜ਼ੀਰੋ ਆਵਰ, ਕਿਉਂਕਿ ਸਭ ਤੋਂ ਵੱਡਾ ਜਿਹੜਾ ਮੁੱਦਾ ਹੈ, ਇਹ ਸਾਡੇ ਇਹ ਜਿਹੜਾ ਸਾਨੂੰ ਤਰਾਸਦੀ ਦਰਪੇਸ਼ ਹੋਈ ਹੈ ਪੰਜਾਬ ਨੂੰ, ਪੰਜਾਬੀਆਂ ਨੂੰ, ਉਹਦਾ ਹੱਲ ਲੱਭਣਾ, ਉਹਦੇ ਕਾਰਨ ਲੱਭਣੇ ਆ, ਅੱਗੇ ਤੋਂ ਨਾ ਹੋਵੇ ਉਹਦੇ ਲਈ ਇਨਸ਼ੋਰ ਕਰਨਾ ਹੈ। ਇਹੀ ਡਿਊਟੀ ਸਾਡੀ ਪੰਜਾਬੀਆਂ ਨੇ ਇੱਥੇ ਲਾਈ ਹੈ। ਸਾਨੂੰ ਇਸ ਅਜ਼ੀਮ ਸਦਨ ਦੇ ਵਿੱਚ ਇਸੇ ਕਰਕੇ ਭੇਜਿਆ ਕਿ ਜਿਹੜਾ ਇਤਿਹਾਸ ਆ, ਉਸ ਤੋਂ ਸਿੱਖ ਕੇ ਫਿਊਚਰ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਜਿਹੜਾ ਕਦੇ ਵੀ ਆਉਂਦੀ ਹੈ, ਕੋਈ ਵੱਡੀ ਤਰਾਸਦੀ ਆਉਂਦੀ, ਉਹਨੂੰ ਇਕੱਠੇ ਹੋ ਕੇ ਉਸ ਨਾਲ ਨਜਿੱਠਣਾ ਕਿਵੇਂ ਹੈ। ਸੋ ਮੈਂ ਸਮੂਹ ਸਦਨ ਨੂੰ ਬੇਨਤੀ ਕਰਦਾ ਹਾਂ ਕਿ ਅਸੀਂ ਆਪਣੇ ਸੂਬੇ ਦੇ ਹੋਏ ਨੁਕਸਾਨ ਦੀ ਭਰਪਾਈ ਲਈ ਸਾਰੇ ਰਲ ਕੇ ਹੰਭਲਾ ਮਾਰੀਏ। ਔਰ ਮੈਂ ਬੇਨਤੀ ਕਰਦਾ ਹਾਂ ਤੋਂ ਪੰਜਾਬੀਅਤ ਦੀ ਇੱਥੋਂ ਇੱਕ ਮੈਸੇਜ ਆਣਾ ਚਾਹੀਦਾ। ਇੱਥੋਂ ਰਾਜਨੀਤੀ ਕਰਨ ਦੇ ਬੜੇ ਮੌਕੇ ਨੇ, ਆਪਾਂ ਕਰਾਂਗੇ ਰਾਜਨੀਤੀ, ਰਾਜਨੀਤੀ ਕਰਨੀ ਹੈ, ਲੇਕਿਨ ਇਸ ਇਸ਼ੂ ਤੇ ਉੱਤੇ ਆਪਾਂ ਰਾਜਨੀਤੀ ਨਾ ਕਰੀਏ, ਬੈਠ ਕੇ ਸਿਰ ਜੋੜ ਕੇ ਇਹਦਾ ਹੱਲ ਕੱਢੀਏ। ਹੁਣ ਮੈਂ ਸ਼੍ਰੀ ਬਰਿੰਦਰ ਕੁਮਾਰ ਗੋਇਲ ਜੀ, ਜਲ ਸਰੋਤ ਮੰਤਰੀ ਨੂੰ ਬੇਨਤੀ ਕਰਾਂਗਾ ਕਿ ਉਹ ਬਹਿਸ ਦੀ ਆਰੰਭਤਾ ਕਰਨ। ਵਾਹਿਗੁਰੂ। ਬਰਿੰਦਰ ਕੁਮਾਰ ਗੋਇਲ।
ਧੰਨਵਾਦ ਸਪੀਕਰ ਸਾਹਿਬ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਹੱਦਾਂ ਪਾਰ ਕਰਤੀ। ਉੱਨੀ ਸੌ ਅਠਾਸੀ ਦੇ ਵਿੱਚ ਚੌਦਾਂ ਲੱਖ ਗਿਆਰਾਂ ਲੱਖ ਵੀਹ ਹਜ਼ਾਰ ਕਿਊਸਿਕ ਜਿਹੜਾ ਪਾਣੀ ਆਇਆ ਸੀ ਵੱਧ ਤੋਂ ਵੱਧ, ਪਰ ਹੁਣ ਜਿਹੜਾ ਆਇਆ ਤੇ ਚੌਦਾਂ ਲੱਖ ਗਿਆਰਾਂ ਹਜ਼ਾਰ ਕਿਊਸਿਕ ਆਇਆ ਕਿ ਉੱਨੀ ਸੌ ਅਠਾਸੀ ਦੇ ਵਿੱਚ ਜੋ ਪਾਣੀ ਆਇਆ ਸੀ ਉਸ ਤੋਂ ਵੀਹ ਪਰਸੈਂਟ ਪਾਣੀ ਜ਼ਿਆਦਾ ਆਇਆ। ਸੋ ਇਸ ਤਰ੍ਹਾਂ ਦੇ ਹੜ੍ਹ ਜਿਹੜੇ ਆਏ ਇਹ, ਤਾਂ ਇਹਦੇ ਲਈ ਸਾਰਾ ਹਿਮਾਚਲ ਪ੍ਰਦੇਸ਼ ਦਾ, ਜੰਮੂ ਕਸ਼ਮੀਰ ਦਾ, ਪਾਕਿਸਤਾਨ ਦਾ ਜਿੰਨਾ ਪਾਣੀ ਸੀ ਖੱਡਾਂ ਦੇ ਰਾਹੀਂ, ਨਾਲਿਆਂ ਦੇ ਰਾਹੀਂ, ਚੋਇਆਂ ਦੇ ਰਾਹੀਂ ਇਹ ਜਿਹੜਾ ਸਾਰਾ ਪਾਣੀ ਸੀ।
ਹੁਣ ਅਸੀਂ ਡਿਪੈਂਡ ਕਰਦੇ ਹਾਂ ਕਿ ਜਦੋਂ ਡੈਮਾਂ ਦੇ ਵਿੱਚ ਪਾਣੀ ਸਟੋਰ ਕਰਨਾ ਹੈ ਜਾਂ ਡੈਮਾਂ ਦੇ ਵਿੱਚੋਂ ਪਾਣੀ ਛੱਡਣਾ ਹੈ, ਤਾਂ ਅਸੀਂ ਸਾਰਾ ਭਵਿੱਖਬਾਣੀ ਜਿਹੜੀ ਮੌਸਮ ਵਿਭਾਗ ਦੀ ਹੁੰਦੀ ਹੈ ਉਹ ਤੇ ਡਿਪੈਂਡ ਕਰਦੇ ਹਾਂ ਕਿ ਕਿੰਨੀ ਅੱਗੇ ਬਰਸਾਤ ਹੋਣੀ ਹੈ, ਕਿੰਨਾ ਡੈਮ ਨੂੰ ਖਾਲੀ ਰੱਖਿਆ ਜਾ ਸਕਦਾ ਹੈ। ਸੋ ਇਹ ਸਾਰਾ ਜਿਹੜਾ ਆਈਐਮਡੀ, ਜਿਹੜੀ ਸੈਂਟਰ ਸਰਕਾਰ ਦੀ ਇੱਥੇ ਮਿਨਿਸਟਰੀ ਹੈ, ਆਈਐਮਡੀ ਜਿਹੜੀ ਫੋਰਕਾਸਟ ਕਰਦੀ ਹੈ, ਪਰ ਬਦਕਿਸਮਤੀ ਦੇ ਨਾਲ ਇਹ ਸਾਰੀਆਂ ਜਿੰਨੀਆਂ ਫੋਰਕਾਸਟਾਂ ਹੋਈਆਂ ਸੀ ਸਾਰੀਆਂ ਗਲਤ ਸਾਬਤ ਹੋ ਗਈਆਂ। ਹੁਣ ਜਿਸ ਤਰ੍ਹਾਂ ਚੌਵੀ ਅੱਠ ਨੂੰ ਇੱਕ ਫੋਰਕਾਸਟ ਹੋਈ ਸੀ ਕਿ ਇੱਕੀ ਮਿਲੀਮੀਟਰ ਬਰਸਾਤ ਹੋਏਗੀ, ਪਰ ਬਰਸਾਤ ਹੋਈ ਇੱਕ ਸੌ ਤਰੇਹਠ ਮਿਲੀਮੀਟਰ। ਤੇ ਪੱਚੀ ਅੱਠ ਨੂੰ ਫੋਰਕਾਸਟ ਸੀ ਕਿ ਅਠਾਰਾਂ ਮਿਲੀਮੀਟਰ ਬਰਸਾਤ ਹੋਏਗੀ ਤੇ ਇੱਕ ਸੌ ਸੰਤਾਲੀ ਕਿਲੋ ਮਿਲੀਮੀਟਰ ਹੋਈ। ਤੇ ਜਿਹੜੀ ਸੱਤ ਸੌ ਸਤਾਰਾਂ ਪਰਸੈਂਟ ਜਿੰਨੀ ਫੋਰਕਾਸਟ ਕੀਤੀ ਗਈ ਸੀ, ਕਿਹਾ ਗਿਆ ਸੀ ਕਿ ਅੰਦਾਜ਼ਾ ਹੈ ਲੱਗੇਗੀ, ਹੁਣ ਵੀਹ ਪੱਚੀ ਪਰਸੈਂਟ ਦੀ ਤਾਂ ਸਰ ਸਮਝ ਆ ਸਕਦੀ ਆ ਕਿ ਵੀਹ ਪੱਚੀ ਪਰਸੈਂਟ ਘੱਟ ਹੋ ਗਈ ਜਾਂ ਜ਼ਿਆਦਾ ਹੋ ਗਈ, ਪਰ ਸੱਤ ਸੌ ਸਤਾਰਾਂ ਪਰਸੈਂਟ ਜ਼ਿਆਦਾ ਹੋਈ। ਇਸੇ ਤਰ੍ਹਾਂ ਛੱਬੀ ਅੱਠ ਨੂੰ ਜਿਹੜੀ ਫੋਰਕਾਸਟ ਸੀ ਤੇਰਾਂ ਪਰਸੈਂਟ ਸੀ, ਤੇਰਾਂ ਮਿਲੀਮੀਟਰ ਸੀ ਤੇ ਹੋਈ ਨੱਬੇ ਪੁਆਇੰਟ ਪੰਜ ਮਿਲੀਮੀਟਰ, ਤੇ ਜਿਹੜੀ ਪੰਜ ਸੌ ਛਿਆਨਵੇਂ ਪਰਸੈਂਟ ਜਿਹੜੀ ਹੈ ਬਰਸਾਤ ਉਹ ਜ਼ਿਆਦਾ ਹੋਈ। ਸੋ ਇਸ ਤਰ੍ਹਾਂ ਬੇਹਿਸਾਬ ਬਰਸਾਤਾਂ ਜਿਨ੍ਹਾਂ ਨੇ ਸਾਰੇ ਜਿਹੜੇ ਕਿਆਸ ਸੀ, ਜਿਹੜੇ ਸਭ ਕੁਝ ਫੋਰਕਾਸਟ ਸੀ, ਸਾਰਿਆਂ ਨੂੰ ਪਿੱਛੇ ਛੱਡ ਕੇ ਇੰਨੀਆਂ ਬਰਸਾਤਾਂ ਹੋ ਗਈਆਂ ਤੇ ਜਿਹੜੀਆਂ ਸੰਭਾਲਿਆ ਨਹੀਂ ਜਾ ਸਕਦਾ ਸੀ। ਪਰ ਪੰਜਾਬ ਸਰਕਾਰ ਨੇ ਜੋ ਵੀ ਇਸ ਸੰਬੰਧ ਦੇ ਵਿੱਚ ਹੋ ਸਕਦਾ ਸੀ ਉਹ ਕੀਤਾ। ਹੁਣ ਇਹ ਜਿਹੜਾ ਪਾਣੀ ਸੀ ਜਿਹੜਾ ਦਰਿਆਵਾਂ ਦੇ ਵਿੱਚ ਆਇਆ, ਦਰਿਆਵਾਂ ਦੇ ਰਾਹੀਂ ਹੜ੍ਹਾਂ ਦੇ ਵਿੱਚ, ਹੜ੍ਹਾਂ ਆਪਣਾ ਸੌਰੀ ਡੈਮਾਂ ਦੇ ਵਿੱਚ ਆਇਆ, ਤਾਂ ਉਹ ਤੇ ਜਿਹੜਾ ਕੰਟਰੋਲ ਸੀ ਉਸ ਕੰਟਰੋਲ ਨੂੰ ਬਹੁਤ ਬਖੂਬੀ ਦੇ ਨਾਲ ਕਿ ਕਿਸ ਸਮੇਂ ਕਿੰਨਾ ਪਾਣੀ ਛੱਡਿਆ ਜਾ ਸਕਦਾ, ਮਿੰਟ ਮਿੰਟ ਦੀ ਉੱਥੇ ਸਾਰਾ ਧਿਆਨ ਰੱਖਿਆ ਕਿ ਜਿੱਥੇ ਕਿਤੇ ਹੋਰ ਪਾਣੀ ਆਉਣਾ ਨਿਚਲੇ ਪਾਸੇ ਤੇ ਡੈਮ ਤੋਂ ਕਿੰਨਾ ਛੱਡਿਆ ਜਾ ਸਕਦਾ ਹੈ, ਉਸ ਤੇ ਵੀ ਸਾਰੀ ਜਿਹੜੀ ਹੈ ਸਰ ਉਹ ਪੂਰਾ ਧਿਆਨ ਰੱਖ ਕੇ ਕਿ ਘੱਟ ਤੋਂ ਘੱਟ ਲੋਕਾਂ ਦਾ ਨੁਕਸਾਨ ਹੋ ਸਕੇ, ਉਹ ਅਸੀਂ ਉੱਥੇ ਕੀਤਾ। ਜਿਸ ਤਰ੍ਹਾਂ ਉਦਾਹਰਨ ਦੇ ਤੌਰ ਤੇ ਸਰ ਚੌਵੀ ਅੱਠ ਨੂੰ ਚੌਵੀ ਅੱਠ ਨੂੰ ਜਿਹੜੀ ਡੈਮ ਦੀ ਸਥਿਤੀ ਸੀ, ਰਣਜੀਤ ਸਾਗਰ ਡੈਮ ਦੀ ਸਥਿਤੀ, ਤਾਂ ਪੰਜ ਸੌ ਚੌਵੀ ਮੀਟਰ ਤੇ ਨੌ ਸੌ ਇੱਕ ਸੈਂਟੀਮੀਟਰ ਸੀ ਤੇ ਇਨਫਲੋ ਸੀ ਜਿਹੜਾ ਅੱਸੀ ਹਜ਼ਾਰ ਤਿੰਨ ਸੌ ਤਿਰਾਸੀ ਕਿਊਸਿਕ ਸੀ। ਪਰ ਉਸੇ ਸਮੇਂ ਉੱਜ ਦਰਿਆ ਦੇ ਵਿੱਚੋਂ ਇੱਕ ਲੱਖ ਛੇ ਹਜ਼ਾਰ ਕਿਊਸਿਕ ਪਾਣੀ ਆ ਰਿਹਾ ਸੀ। ਸੋ ਸਥਿਤੀ ਨੂੰ ਦੇਖਦੇ ਹੋਏ ਰਾਤ ਨੂੰ ਨੌ ਵਜੇ ਕਿ ਉੱਜ ਦਰਿਆ ਦੇ ਵਿੱਚੋਂ ਪਾਣੀ ਆ ਰਿਹਾ ਹੈ, ਅੱਗੇ ਬਰਬਾਦੀ ਨਾ ਹੋਵੇ, ਤੇ ਰਣਜੀਤ ਸਾਗਰ ਡੈਮ ਦੇ ਵਿੱਚੋਂ ਸਿਰਫ ਤੇ ਸਿਰਫ ਇੱਕ ਸੌ ਪੱਚੀ ਕਿਊਸਿਕ ਪਾਣੀ ਛੱਡਿਆ ਗਿਆ। ਇਸੇ ਤਰ੍ਹਾਂ ਦਸ ਵਜੇ ਪੰਜ ਸੌ ਕਿਊਸਿਕ ਪਾਣੀ ਛੱਡਿਆ ਗਿਆ, ਕਿਉਂਕਿ ਉੱਜ ਦਰਿਆ ਉਸ ਤੋਂ ਵੀ ਵੱਧ ਗਿਆ ਸੀ। ਗਿਆਰਾਂ ਵਜੇ ਪੰਜ ਸੌ ਕਿਊਸਿਕ ਛੱਡਿਆ ਗਿਆ, ਬਾਰਾਂ ਵਜੇ ਪੰਜ ਸੌ ਕਿਊਸਿਕ ਛੱਡਿਆ ਗਿਆ, ਇੱਕ ਵਜੇ ਪਚਵੰਜਾ ਸੌ ਤਿੰਨ ਕਿਊਸਿਕ ਛੱਡਿਆ ਗਿਆ। ਕਹਿਣ ਤੋਂ ਭਾਵ ਕਿ ਕੰਪੈਰੀਜ਼ਨ ਦੇਖ ਕੇ ਕਿ ਉਸ ਸਮੇਂ ਉੱਜ ਦਰਿਆ ਦੇ ਵਿੱਚੋਂ ਕਿੰਨਾ ਪਾਣੀ ਜਾ ਰਿਹਾ ਹੈ ਤੇ ਰਣਜੀਤ ਸਾਗਰ ਡੈਮ ਦੇ ਵਿੱਚੋਂ ਕਿੰਨਾ ਪਾਣੀ ਛੱਡਿਆ ਜਾ ਸਕਦਾ, ਬੈਲੈਂਸ ਬਣਾ ਕੇ ਉਹ ਪਾਣੀ ਛੱਡਿਆ ਜਾਂਦਾ ਰਿਹਾ। ਤੇ ਉਸ ਤੋਂ ਬਾਅਦ ਚੌਵੀ ਤਾਰੀਖ ਇਹੀ ਸਾਰਾ ਸਿਸਟਮ ਚੱਲਦਾ ਰਿਹਾ ਤੇ ਛੱਬੀ ਤਾਰੀਖ ਨੂੰ ਛੱਬੀ ਤਾਰੀਖ ਨੂੰ ਪੰਜ ਵਜੇ ਪੰਜ ਸੌ ਸਤਾਈ ਮੀਟਰ ਤੇ ਨੌ ਸੌ ਚਾਰ ਸੈਂਟੀਮੀਟਰ ਜਿਹੜਾ ਰਣਜੀਤ ਸਾਗਰ ਡੈਮ ਦੇ ਵਿੱਚ ਲੈਵਲ ਹੋ ਗਿਆ। ਤਾਂ ਉਸ ਸਮੇਂ ਉੱਜ ਦਰਿਆ ਦੇ ਵਿੱਚੋਂ ਵੀ ਇੱਕ ਲੱਖ ਸਤਵੰਜਾ ਹਜ਼ਾਰ ਨੌ ਸੌ ਵੀਹ ਕਿਊਸਿਕ ਪਾਣੀ ਆ ਰਿਹਾ ਸੀ। ਤਾਂ ਉਸ ਜਦੋਂ ਰਣਜੀਤ ਸਾਗਰ ਡੈਮ ਦੀ ਕਪੈਸਿਟੀ ਜਿੰਨੀ ਸੀ, ਪੰਜ ਸੌ ਸਤਾਈ ਮੀਟਰ ਦੀ ਉਹਦੀ ਕਪੈਸਿਟੀ ਹੈ, ਓਨਾ ਪਾਣੀ ਡੈਮ ਦੇ ਵਿੱਚ ਜਮ੍ਹਾਂ ਹੋ ਗਿਆ ਸੀ। ਤਾਂ ਸਰ ਉਸ ਸਮੇਂ ਅਲਟਰਨੇਟਿਵ ਕੋਈ ਨਹੀਂ ਸੀ। ਉਸ ਸਮੇਂ ਇਹ ਡੈਮ ਦਾ ਹੀ ਨਿਯਮ ਬਣਿਆ ਹੋਇਆ, ਰੂਲਸ ਬਣੇ ਹੋਏ ਨੇ ਕਿ ਜਿੰਨਾ ਇਨਫਲੋ ਹੈ ਤੇ ਓਨਾ ਆਊਟਫਲੋ ਹੋ ਜਾਣਾ। ਉਹ ਆਊਟਫਲੋ ਜਿੰਨਾ ਹੋਇਆ, ਇਨਫਲੋ ਸੀ ਦੋ ਲੱਖ ਉਨੱਤੀ ਹਜ਼ਾਰ ਬਿਆਲੀ ਕਿਊਸਿਕ ਇਨਫਲੋ ਸੀ ਤੇ ਇੱਕ ਲੱਖ ਸੱਤਰ ਹਜ਼ਾਰ ਕਿਊਸਿਕ ਹੈ ਜਿਹੜਾ ਉਹ ਆਊਟਫਲੋ ਕੀਤਾ। ਤੇ ਉਸ ਸਮੇਂ ਡੈਮ ਨੂੰ ਬਚਾਉਣ ਦੀ ਗੱਲ ਸੀ ਕਿ ਜਿੰਨਾ ਇਨਫਲੋ ਹੈ ਤੇ ਓਨਾ ਆਊਟਫਲੋ ਹੋ ਜਾਵੇ, ਤੇ ਉਹ ਅਸੀਂ ਸਰ ਉਸ ਸਮੇਂ ਕੀਤਾ, ਜਿਹਦੇ ਨਾਲ ਡੈਮ ਦੇ ਵਿੱਚੋਂ ਤਾਂ ਦੋ ਲੱਖ ਪੰਦਰਾਂ ਹਜ਼ਾਰ ਕਿਊਸਿਕ ਦੀ ਐਵਰੇਜ ਰਹੀ ਪਾਣੀ ਦੀ, ਪਰ ਖੱਡਾਂ ਨਾਲਿਆਂ ਦੇ ਵਿੱਚੋਂ ਦਸ ਲੱਖ ਕਿਊਸਿਕ ਪਾਣੀ ਜਿਹੜਾ ਗਿਆ, ਕਿਉਂਕਿ ਨਹੀਂ ਡੈਮ ਨੂੰ ਬਚਾਉਣ ਦੀ ਗੱਲ ਸੀ ਜਿਹੜੀ ਸਾਰਿਆਂ ਤੋਂ ਜ਼ਰੂਰੀ ਸੀ। ਔਰ ਜੇ ਕਿਤੇ ਕੋਈ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ ਤਾਂ ਪੰਜਾਹ ਲੱਖ ਕਿਊਸਿਕ ਪਾਣੀ ਹੈ ਜਿਹੜਾ ਉਹ ਛੱਤੀ ਘੰਟਿਆਂ ਤੱਕ ਉੱਥੋਂ ਚੱਲਣਾ ਸੀ, ਔਰ ਜਿਹੜੀਆਂ ਵੱਡੀਆਂ ਬਿਲਡਿੰਗਾਂ ਨੇ ਉਹਨਾਂ ਦੇ ਲੈਵਲ ਤੇ ਪਾਣੀ ਚੱਲਣਾ ਸੀ। ਪਰ ਸਥਿਤੀ ਨੂੰ ਦੇਖਦੇ ਹੋਏ, ਪੂਰਾ ਧਿਆਨ ਰੱਖਦੇ ਹੋਏ, ਕੰਟਰੋਲਡ ਵੇ ਦੇ ਨਾਲ ਰਣਜੀਤ ਸਾਗਰ ਡੈਮ ਦੇ ਵਿੱਚੋਂ ਸਾਡੇ ਵਾਟਰ ਰਿਸੋਰਸਿਸ ਡਿਪਾਰਟਮੈਂਟ ਦੇ ਸਾਰੇ ਅਧਿਕਾਰੀ ਉੱਥੇ ਹਾਜ਼ਰ ਰਹੇ ਤੇ ਉਹਨਾਂ ਨੇ ਕਿ ਜੋ ਘੱਟ ਤੋਂ ਘੱਟ ਨੁਕਸਾਨ ਲੋਕਾਂ ਦਾ ਹੋ ਸਕਦਾ ਸੀ ਉਸ ਤੇ ਧਿਆਨ ਰੱਖ ਕੇ ਇਸ ਸਥਿਤੀ ਨੂੰ ਜਿਹੜਾ ਉਹ ਕੰਟਰੋਲ ਕੀਤਾ।
ਇਸੇ ਤਰ੍ਹਾਂ ਸਰ, ਇਸ ਸਮੇਂ ਇਸ ਕਲੈਮਿਟੀ ਦੇ ਵਿੱਚ, ਇਸ ਜੋ ਵੱਡੀ ਤਰਾਸਦੀ ਹੋਈ, ਇਸ ਸਮੇਂ ਦੇ ਵਿੱਚ ਸਾਡੇ ਸਾਰੇ ਸਾਰੇ ਹੀ ਪਾਰਟੀਆਂ ਦੇ ਵੀ ਆਗੂ ਸਾਹਿਬਾਨ ਜਿਹੜੇ ਗਰਾਊਂਡ ਦੇ ਉੱਤੇ ਗਏ, ਉੱਥੇ ਜਾ ਕੇ ਪਹਿਰਾ ਦਿੱਤਾ, ਉੱਥੇ ਜਾ ਕੇ ਲੋਕਾਂ ਦਾ ਹਾਲ ਚਾਲ ਪੁੱਛਿਆ ਤੇ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਰੇ ਮੰਤਰੀ, ਸਾਰੇ ਐਮਐਲਏ ਸਾਰੇ ਗਰਾਊਂਡ ਤੇ ਗਏ ਤੇ ਸਾਡੀ ਪਾਰਟੀ ਦੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਤੋਂ ਲੈ ਕੇ ਸਾਡੇ ਬਲਾਕ ਪ੍ਰਧਾਨ ਤੱਕ, ਮਤਲਬ ਪਾਰਟੀ ਦਾ ਸਾਰਾ ਜੋ ਸਿਸਟਮ ਸੀ ਉਹ ਵੀ ਉੱਥੇ ਗਿਆ, ਐਨਜੀਓਜ਼ ਗਏ ਤੇ ਸਮਾਜ ਸੇਵੀ ਸੰਸਥਾਵਾਂ ਗਈਆਂ ਤੇ ਬਹੁਤ ਸੰਤ ਮਹਾਂਪੁਰਸ਼ ਗਏ। ਉਹਨਾਂ ਦਾ ਅਸੀਂ ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਜਾ ਕੇ ਲੋਕਾਂ ਦੀ ਬਾਂਹ ਫੜੀ ਤੇ ਲੋਕਾਂ ਦੇ ਵਿੱਚ ਜਾ ਕੇ ਵਿਚਰੇ, ਭਾਵੇਂ ਕਿਸੇ ਵੀ ਸੰਸਥਾ ਨਾਲ ਸੀ, ਭਾਵੇਂ ਧਾਰਮਿਕ ਸੰਸਥਾ ਨਾਲ ਸੀ, ਭਾਵੇਂ ਰਾਜਨੀਤਿਕ ਪਾਰਟੀਆਂ ਦੇ ਸੀ, ਸਾਰਿਆਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ ਕਿ ਜਿਹੜੇ ਉੱਥੇ ਪਹੁੰਚ ਕੇ ਉਹਨਾਂ ਦੀ ਸਥਿਤੀ ਦਾ ਜਾਇਜ਼ਾ ਵੀ ਲਿਆ ਤੇ ਸਥਿਤੀ ਦੇ ਵਿੱਚ ਮੌਕੇ ਤੇ ਉਹਨਾਂ ਨੇ ਮਦਦ ਵੀ ਕੀਤੀ। ਸੋ ਸਰ, ਇਸ ਦੇ ਨਾਲ ਹੀ ਜੋ ਬਹੁਤ ਵੱਡੇ ਨੁਕਸਾਨ ਹੋਏ ਨੇ ਸਰ, ਇਹ ਨੁਕਸਾਨਾਂ ਦੀ ਮੈਂ ਵੇਰਵੇ ਦੀ ਗੱਲ ਕਰ ਲਾਂ ਕਿ ਤੇਈ ਸੌ ਤਾਂ ਪਿੰਡ ਪ੍ਰਭਾਵਿਤ ਹੋਏ, ਵੀਹ ਲੱਖ ਜਿਹੜੇ ਲੋਕ ਨੇ ਉਹ ਪ੍ਰਭਾਵਿਤ ਹੋਏ ਨੇ, ਪੰਜ ਲੱਖ ਏਕੜ ਜਿਹੜੀ ਫਸਲ ਹੈ ਉਹ ਪ੍ਰਭਾਵਿਤ ਹੋਈ ਹੈ ਤੇ ਅਨਫੋਰਚੂਨੇਟਲੀ ਉਨਾਹਠ ਬੰਦੇ ਨੇ ਜਿਹੜੇ ਉਹ ਵਿਚਾਰੇ ਇਸ ਦੁਨੀਆ ਤੋਂ ਚਲੇ ਗਏ, ਸੱਤ ਲੱਖ ਲੋਕ ਬੇਘਰ ਹੋ ਗਏ, ਬੱਤੀ ਸੌ ਸਕੂਲ ਸੀ ਜਿਹੜੇ ਉਹ ਡੈਮੇਜ ਹੋ ਗਏ, ਉੱਨੀ ਕਾਲਜ ਸੀ ਜਿਹੜੇ ਉਹ ਡੈਮੇਜ ਹੋ ਗਏ, ਚੌਦਾਂ ਸੌ ਹਸਪੀਟਲ ਤੇ ਕਲੀਨਿਕ ਸੀ ਜਿਹੜੇ ਉਹ ਡੈਮੇਜ ਹੋ ਗਏ ਤੇ ਪਚਾਸੀ ਸੌ ਕਿਲੋਮੀਟਰ ਸੜਕਾਂ, ਜਿਹੜੀ ਸੜਕਾਂ ਮੈਂ ਕਹਿ ਸਕਦਾ ਮੇਨ ਧੁਰਾ ਕਿਸੇ ਸੂਬੇ ਦਾ ਜਾਂ ਦੇਸ਼ ਦਾ ਤੇ ਬਹੁਤ ਇੰਪੋਰਟੈਂਟ ਸੜਕਾਂ, ਜਿਵੇਂ ਰਾਮਦਾਸ ਕਮਲਪੁਰ ਰੋਡ ਹੈ ਜਿਹੜੀ amritsar ਦੀ, ਬੁੱਧ ਚੱਕੀ ਧਾਰ ਰੋਡ ਪਠਾਨਕੋਟ ਦੀ, ਮਾਹਿਲਪੁਰ ਟੂ ਜੈਜੋ ਰੋਡ ਹੁਸ਼ਿਆਰਪੁਰ ਦੀ, ਅਮਰਕੋਟ ਰੋਡ ਫਿਰੋਜ਼ਪੁਰ ਦੀ ਤੇ ਨੈਸ਼ਨਲ ਹਾਈਵੇ ਪਠਾਨਕੋਟ ਦਾ, ਇਸ ਤਰ੍ਹਾਂ ਦੀਆਂ ਪੱਚੀ ਸੌ ਪੁਲ ਵਹਿ ਗਏ। ਸੋ ਇਹ ਜਿਹੜੀਆਂ ਵੱਡੀਆਂ ਸੜਕਾਂ ਸੀ ਜਿਨ੍ਹਾਂ ਦੇ ਵਹਿਣ ਦੇ ਨਾਲ, ਜਿਨ੍ਹਾਂ ਦੇ ਨੁਕਸਾਨ ਪਹੁੰਚਣ ਦੇ ਨਾਲ ਇੱਕ ਬਹੁਤ ਵੱਡਾ ਨੁਕਸਾਨ ਹੈ ਜਿਹੜਾ ਉਹ ਪੰਜਾਬ ਨੂੰ ਹੋਇਆ ਤੇ ਕਈ ਦਿਨਾਂ ਤੱਕ ਇਹ ਟ੍ਰੈਫਿਕ ਉੱਥੇ ਚੱਲ ਨਹੀਂ ਸਕੀ, ਉੱਥੇ ਸਾਰਾ ਕੁਝ ਜਾਮ ਰਿਹਾ। ਸੋ ਇਸ ਤਰ੍ਹਾਂ ਦੇ ਜਿਹੜੇ ਇਹ ਨੁਕਸਾਨ ਨੇ ਇਹ ਹੜ੍ਹਾਂ ਦੇ ਵਿੱਚ ਹੋਏ। ਸੋ ਇਸ ਦੇ ਲਈ ਸਰ ਮੈਂ ਇਹ ਵੀ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਕਈ ਗੱਲਾਂ ਵੀ ਇਹਦੇ ਲਈ ਜ਼ਿੰਮੇਵਾਰ ਸੀ। ਜਿਸ ਤਰ੍ਹਾਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਮੈਂ ਗੱਲ ਕਰਾਂ ਤਾਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜੋ ਹੈ, ਇਹ ਜੋ ਪ੍ਰਬੰਧ ਨੇ ਡੈਮਾਂ ਦੇ, ਇਹ ਪ੍ਰਬੰਧ ਪੰਜਾਬ ਸਰਕਾਰ ਦੇ ਕੋਲੇ ਹੋਣੇ ਚਾਹੀਦੇ ਆ, ਕਿਉਂਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੂੰ ਜੇ ਅਸੀਂ ਪਾਣੀ ਛੱਡਣਾ, ਘੱਟ ਕਰਨਾ, ਵੱਧ ਕਰਨਾ, ਕਿਸ ਤਰੀਕੇ ਨਾਲ ਕਰਨਾ। ਹੁਣ ਜਦੋਂ ਇਹੀ ਜੀ ਐਮਰਜੈਂਸੀ ਦੀ ਸਥਿਤੀ ਸੀ ਤਾਂ ਅਸੀਂ ਜਦੋਂ ਇਹਨਾਂ ਨੂੰ ਕੋਈ ਐਪਲੀਕੇਸ਼ਨ ਦਿੰਦੇ ਆ, ਚੇਅਰਮੈਨ ਸਾਹਿਬ ਨੂੰ ਦਿੰਦੇ ਤਾਂ ਚੇਅਰਮੈਨ ਸਾਹਿਬ ਮੀਟਿੰਗ ਬੁਲਾਉਂਦੇ ਆ। ਮੀਟਿੰਗ ਬੁਲਾਉਣ ਦੇ ਲਈ ਪੰਜਾਬ, ਹਰਿਆਣਾ, ਰਾਜਸਥਾਨ, ਦਿੱਲੀ ਸਾਰੇ ਨੁਮਾਇੰਦਿਆਂ ਨੂੰ ਬੁਲਾਉਂਦੇ ਨੇ। ਕਦੇ ਕੋਈ ਐਬਸੈਂਟ ਹੋ ਗਿਆ, ਕਦੇ ਕੋਈ ਐਬਸੈਂਟ ਹੋ ਗਿਆ। ਉੱਥੇ ਪੂਰੇ ਲੋਕ ਨਹੀਂ ਪਹੁੰਚਦੇ ਤੇ ਕਈ ਵਾਰੀ ਮੀਟਿੰਗ ਦੇ ਵਿੱਚ ਜੋ ਜ਼ਰੂਰੀ ਫੈਸਲਾ ਕਰਨ ਦੀ ਗੱਲ ਆਉਂਦੀ ਹੈ ਤਾਂ ਉਹ ਸਾਰੇ ਅਸੀਂ ਵਾਂਝੇ ਰਹਿ ਜਾਂਦੇ ਹਾਂ। ਸੋ ਇਸ ਦੇ ਬੀਬੀਐਮਬੀ ਦਾ ਸਰ ਜਿਹੜਾ ਪਿਛਲਾ ਸਾਰਾ ਇਤਿਹਾਸ ਹੈ, ਉਹ ਵੀ ਸਾਰਾ ਆਪਾਂ ਜਾਣਦੇ ਆ ਵੀ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਪੰਜਾਬ ਦੇ ਨਾਲ ਜ਼ਿਆਦਤੀਆਂ ਦੀ ਗੱਲ ਕੀਤੀ, ਪੰਜਾਬ ਦੇ ਨਾਲ ਧੱਕੇ ਦੀ ਗੱਲ ਕੀਤੀ। ਤੇ ਮੈਂ ਇਹ ਚਾਹਣਾ ਮੈਂ ਕਹਿਣਾ ਚਾਹਣਾ ਕਿ ਜੋ ਬੀਬੀਐਮਬੀ ਦਾ ਹੈ, ਇਹ ਸਾਰਾ ਜਿਹੜਾ ਪ੍ਰਬੰਧ ਹੈ, ਇਹ ਪੰਜਾਬ ਸਰਕਾਰ ਦੇ ਕੋਲੇ ਹੋਣਾ ਚਾਹੀਦਾ। ਤੇ ਜੇ ਹੁਣ ਅਸੀਂ ਇੱਥੇ ਗੱਲ ਕੀਤੀ ਇਹਨਾਂ ਨੂੰ, ਜਦੋਂ ਭਾਖੜਾ ਡੈਮ ਦਾ ਪਾਣੀ ਸੀ, ਭਾਖੜਾ ਡੈਮ ਦਾ ਪਾਣੀ ਜਦੋਂ ਸੱਠ ਫੁੱਟ ਤੇ ਆਇਆ ਤਾਂ ਸੋਲਾਂ ਸੌ ਸੱਠ ਫੁੱਟ ਤੇ, ਤਾਂ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਕਿ ਪਾਣੀ ਘੱਟ ਛੱਡਣਾ ਸ਼ੁਰੂ ਕਰ ਦਿੱਤਾ ਜਾਵੇ, ਪਰ ਇਹਨਾਂ ਨੇ ਕਿਹਾ ਵੀ ਨਹੀਂ, ਅਸੀਂ ਤੇ ਉੱਨੀ ਸੌ ਸੋਲਾਂ ਸੌ ਪੈਂਹਠ ਤੇ ਛੱਡਣਾ। ਸੋ ਇਸ ਤਰ੍ਹਾਂ ਦੇ ਹਾਲਾਤਾਂ ਸੀ ਜਿਨ੍ਹਾਂ ਦਾ ਮੌਕੇ ਮੁਤਾਬਕ ਫੈਸਲਾ ਲੈਣਾ ਪੈਂਦਾ, ਪਰ ਇਹਨਾਂ ਨੇ ਕੋਈ ਫੈਸਲਾ ਇਸ ਤਰੀਕੇ ਦੇ ਨਾਲ ਨਹੀਂ ਲੈਣ ਦਿੱਤਾ ਕਿ ਅਸੀਂ ਪੰਜਾਬ ਨੂੰ ਬਚਾਉਣ ਦੇ ਲਈ, ਲੋਕਾਂ ਨੂੰ ਬਚਾਉਣ ਦੇ ਲਈ ਜੋ ਇਮੀਡੀਏਟ ਫੈਸਲੇ ਆ ਉਹ ਕਰ ਸਕੀਏ। ਉਹ ਬੀਬੀਐਮਬੀ ਦੇ ਦੀ ਜਿੱਦ ਕਰਕੇ ਮੈਂ ਕਹਿ ਸਕਦਾ ਜਾਂ ਬੀਬੀਐਮਬੀ ਦੀਆਂ ਮੀਟਿੰਗਾਂ ਨਾ ਹੋਣ ਕਰਕੇ ਉਹ ਸਾਨੂੰ ਇਹਨਾਂ ਨੇ ਕਿਤੇ ਪਾਸੇ ਕੁਝ ਨਹੀਂ ਕਰਨ ਦਿੱਤਾ। ਸੋ ਇਹਦੇ ਬੀਬੀਐਮਬੀ ਦੀ ਸਰ ਦੂਜੀ ਜਿਹੜੀ ਬਿਆਸ ਦਰਿਆ ਹੈ, ਬਿਆਸ ਦਰਿਆ ਦੇ ਵਿੱਚ ਹੁਣ ਡੀਸਿਲਟਿੰਗ ਦੀ ਗੱਲ ਵੀ ਚੱਲਦੀ ਆ ਕਿ ਡੀਸਿਲਟਿੰਗ ਨਹੀਂ ਹੋਈ ਉੱਥੇ, ਇਸ ਤਰੀਕੇ ਨਾਲ ਨਹੀਂ ਹੋਇਆ। ਤਾਂ ਜਿਹੜੀ ਬਿਆਸ ਦਰਿਆ ਦਾ ਹੈ, ਬਿਆਸ ਦਰਿਆ ਰਾਮਸਰ ਸਾਈਟ ਵਾਈਲਡ ਲਾਈਫ ਦੀ ਇਹ ਜਿਹੜੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਕਰ ਦਿੱਤਾ ਗਿਆ ਉੱਥੇ। ਹੁਣ ਇਹ ਨਹੀਂ ਸਮਝ ਆਈ ਕਿ ਇਹਨੂੰ ਇਸ ਤਰ੍ਹਾਂ ਕਰਨ ਦੀ ਜ਼ਰੂਰਤ ਕੀ ਪੈ ਗਈ ਸੀ, ਇਹਨੂੰ ਵਾਈਲਡ ਲਾਈਫ ਡਿਕਲੇਅਰ ਕਰਨ ਦੀ ਜ਼ਰੂਰਤ ਕੀ ਪੈ ਗਈ ਸੀ, ਕਿਉਂ ਇਹਦੇ ਲਈ ਮਤਾ ਲਿਆਂਦਾ ਗਿਆ। ਹੁਣ ਪਤਾ ਨਹੀਂ ਕੀ ਮਜਬੂਰੀ ਥੀ, ਕੀ ਥੀ, ਇਹ ਤੇ ਪਿਛਲੀ ਸਰਕਾਰਾਂ ਦੱਸ ਸਕਦੀਆਂ ਨੇ, ਉਹਨਾਂ ਦੇ ਨੁਮਾਇੰਦੇ ਦੱਸ ਸਕਦੇ ਆ ਕਿ ਇਸ ਦੇ ਲਈ ਹੁਣ ਜੇ ਬੀਵੀ ਆਪਣਾ।